ਕੱਲ ਮੈਨੂੰ ਸੁਣਨ 'ਚ ਇਹ ਆਇਆ ਕਿ ਜਿਹੜੇ ਆਪਣੇ ਝਾੜੂ ਵਾਲੇ ਉਮੀਦਵਾਰ ਹੈ ਨਾ, ਉਹਨਾਂ ਦੇ ਪਰਿਵਾਰ ਨੇ ਕਿਸੇ ਮੀਟਿੰਗ ਦੇ ਵਿੱਚ ਬਾਰ-ਬਾਰ ਮੀਟਿੰਗਾਂ 'ਚੋਂ ਇੱਕ ਪ੍ਰਚਾਰ ਕਰ ਰਹੇ ਕਿ ਰਾਜਾ ਵੜਿੰਗ ਜੀ ਨੇ ਟਰਾਂਸਪੋਰਟ ਮੰਤਰੀ ਬਣ ਕੇ ਕੀ ਕੀਤਾ। ਤਾਂ ਮੈਂ ਸਾਰੀ ਸੰਗਤ ਦੇ ਰਾਹੀਂ ਇਹ ਗੱਲ ਦੱਸਣਾ ਚਾਹੁੰਦੀ ਹਾਂ, ਉਹ ਭਾਈ ਧਿਆਨ ਨਾਲ ਸੁਣਿਆ ਜੇ, ਤੁਹਾਡੇ ਬਾਈ ਨੇ ਟਰਾਂਸਪੋਰਟ ਮੰਤਰੀ ਬਣ ਕੇ ਕੀ ਕੁਝ ਕੀਤਾ, ਗੱਲ ਧਿਆਨ ਨਾਲ ਸੁਣਿਆ ਜੀ। ਜਦੋਂ ਤੁਹਾਡਾ ਬਾਈ ਟਰਾਂਸਪੋਰਟ ਮੰਤਰੀ ਬਣਿਆ, ਸਭ ਤੋਂ ਪਹਿਲੀ ਗੱਲ, ਜਿੰਨੇ ਕੱਚੇ ਮੁਲਾਜ਼ਮ ਸੀ ਟਰਾਂਸਪੋਰਟ ਮਹਿਕਮੇ ਦੇ, ਜਿੰਨੇ ਵੀ ਕੱਚੇ ਮੁਲਾਜ਼ਮ ਸੀ, ਉਹਨਾਂ ਦੀ ਪਿਛਲੇ, ਜਦੋਂ ਬਾਈ ਮੰਤਰੀ ਬਣਿਆ ਇੱਕੀ ਚ, ਉਹਨਾਂ ਦੀ ਪਿਛਲੇ ਅੱਠ ਸਾਲ ਤੋਂ ਤਨਖਾਹ ਨਹੀਂ ਸੀ ਵਧੀ। ਲਿਖ ਲਓ, ਇਹਨਾਂ ਗੱਲਾਂ 'ਚ ਇਹ ਰੱਤੀ ਭਰ ਝੂਠ ਨਹੀਂਗਾ, ਪੜਤਾਲ ਕਰ ਲਿਆ ਜੀ। ਕੱਚੇ ਮੁਲਾਜ਼ਮਾਂ ਦੀ ਉਦੋਂ ਅੱਠ ਸਾਲ ਤੋਂ ਤਨਖਾਹ ਨਹੀਂ ਸੀ ਵਧੀ। ਹਰ ਕੱਚੇ ਮੁਲਾਜ਼ਮ ਦੀ ਚਾਰ ਤੋਂ ਪੰਜ ਹਜ਼ਾਰ ਰੁਪਈਆ ਮਹੀਨੇ ਦੀ ਤਨਖਾਹ 'ਚ ਵਾਧਾ ਕੀਤਾ। ਪਹਿਲੀ ਗੱਲ, ਚਾਰ ਤੋਂ ਪੰਜ ਹਜ਼ਾਰ ਰੁਪਈਆ ਹਰ ਕੱਚੇ ਮੁਲਾਜ਼ਮ ਦੀ ਤਨਖਾਹ 'ਚ ਵਾਧਾ ਕੀਤਾ। ਜੇ ਆਪਣੇ ਪਿੰਡੋਂ ਵੀ ਕੋਈ ਡਰਾਈਵਰ ਕੰਡਕਟਰ ਹੈਗਾ ਕੱਚਾ ਮੁਲਾਜ਼ਮ, ਤਾਂ ਭਾਈ ਪੜਤਾਲ ਕਰ ਲਓ। ਦੂਜੀ ਗੱਲ, ਇਹ ਸਾਰੇ ਪੰਜਾਬ ਦੇ ਟਰਾਂਸਪੋਰਟ ਮਹਿਕਮੇ ਦੇ ਕੱਚੇ ਮੁਲਾਜ਼ਮਾਂ ਦੇ ਲਈ ਹੋਇਆ। ਦੂਸਰੀ ਗੱਲ, ਜਦੋਂ ਇਹ ਕਾਨੂੰਨ ਬਣਾਇਆ ਕਿ ਤਨਖਾਹ ਵਧਾਉਣੀ ਹੈ, ਉਹਦੇ ਵਿੱਚ ਨਾ ਇੱਕ ਕਲੌਜ਼ ਐਡ ਕਰਤੀ, ਇੱਕ ਕਾਨੂੰਨ ਨਾਲ ਪਾਤਾ ਉਹਦੇ ਕਿ ਹਰ ਸਾਲ ਇਹਨਾਂ ਕੱਚੇ ਮੁਲਾਜ਼ਮਾਂ ਦੀਆਂ ਤਨਖਾਹਾਂ ਪੰਜ ਪਰਸੈਂਟ ਵਧਣਗੀਆਂ। ਕੱਲ ਭਾਈ ਤੀਜੀ ਵਾਰੀ ਤਨਖਾਹ ਵਧੀ ਹੈ ਉਹਨਾਂ ਮੁਲਾਜ਼ਮਾਂ ਦੀ ਜਿਹਦੀ ਤੁਹਾਡਾ ਬਾਈ ਪੰਜ ਪਰਸੈਂਟ ਵਧਾ ਕੇ ਆਇਆ ਸੀ। ਕੱਲ ਜਦੋਂ ਵਧੀ, ਕੱਲ ਜਦੋਂ ਤਨਖਾਹ ਵਧ ਕੇ ਆਈ ਨਾ, ਸਾਡੇ ਕੋਲੇ ਘਰੇ ਉਹਨਾਂ ਮੁਲਾਜ਼ਮਾਂ ਦੇ ਸੁਨੇਹੇ ਆਏ ਤੇ ਉਹਨਾਂ ਨੇ ਨਾ ਮਤਲਬ ਬੜੀ ਪਿਆਰ ਭਰੀ ਸ਼ਬਦਾਵਲੀ ਦੇ ਵਿੱਚ ਇੰਨਾ ਧੰਨਵਾਦ ਕੀਤਾ। ਕਹਿੰਦੇ ਜੀ ਅਸੀਂ ਤਾਂ ਜਦੋਂ ਤਨਖਾਹ ਤੀਜੀ ਵਾਰੀ ਵੱਧ ਕੇ ਆਈ ਹੈ ਸਾਡੀ, ਤੇ ਕਹਿੰਦੇ ਅਸੀਂ ਤਾਂ ਬਾਈ ਨੂੰ ਦੁਆਵਾਂ ਦਿੰਦੇ ਨਹੀਂ ਥੱਕਦੇ। ਕਹਿੰਦੇ ਮੇਰੀ ਮਾਂ ਨੇ ਕਿਹਾ ਕਿ ਆਹ ਸੁਨੇਹਾ ਲਿਖ ਕੇ ਨਾ ਰਾਜੇ ਵੜਿੰਗ ਨੂੰ ਭੇਜ, ਕਹਿੰਦੇ ਹਰ ਪੰਜ ਪਰਸੈਂਟ ਹਰ ਸਾਲ ਵੱਧ ਕੇ ਆਉਂਦੀ ਹੈ ਤੁਹਾਡੇ ਕਰਕੇ। ਅਗਲੀ ਗੱਲ, ਤਨਖਾਹਾਂ ਵਧਾਈਆਂ, ਪੰਜ ਪਰਸੈਂਟ ਹਰ ਸਾਲ ਐਡ ਕੀਤਾ। ਦੂਜੀ ਗੱਲ ਬਾਈ, ਜਦੋਂ ਇਹ ਆ ਜਿੰਨਿਆਂ ਦੀਆਂ ਬੱਸਾਂ ਚੱਲਦੀਆਂ ਸੀ ਨਾ, ਇੱਕ ਉਮੀਦਵਾਰ ਆਪਣੇ ਜਿਹੜੇ ਗਿੱਦੜਬਾਹੇ ਤੋਂ ਝਾੜੂ ਵਾਲੇ ਲੜ ਰਹੇ ਆ, ਢਿੱਲੋਂ ਬਾਈ ਹਰੀ, ਇਹਨਾਂ ਦੀਆਂ ਬੱਸਾਂ ਵੀ, ਬਾਦਲਾਂ ਦੀਆਂ ਵੀ, ਸਾਰਿਆਂ ਦੀਆਂ ਚੱਲਦੀਆਂ ਸੀ। ਇਹ ਕੀ ਕਰਦੇ ਸੀ, ਗੱਲ ਧਿਆਨ ਨਾਲ ਸਮਝਿਆ ਜੀ। ਹਰ ਬੱਸ ਨੂੰ ਇੱਕ ਪਰਮਿਟ ਮਿਲਦਾ ਹੈ। ਉਸ ਪਰਮਿਟ ਦਾ ਸਪੋਜ਼ ਕਰੋ ਗਿੱਦੜਬਾਹੇ ਤੋਂ ਬਠਿੰਡੇ ਤੱਕ ਦਾ ਪਰਮਿਟ ਹੈ, ਤੁਸੀਂ ਉਸ ਪਰਮਿਟ ਨੂੰ ਐਕਸਟੈਂਸ਼ਨ ਲੈ ਸਕਦੇ ਹੋ, ਵਧਾ ਸਕਦੇ ਹੋ। ਉਹ ਐਕਸਟੈਂਸ਼ਨ ਸਿਰਫ ਇੱਕ ਵਾਰੀ ਮਿਲਦੀ ਹੈ ਚੌਵੀ ਕਿਲੋਮੀਟਰ ਦੀ। ਇਹਨਾਂ ਨੇ ਕੀ ਕੀਤਾ ਵਿਆ ਸੀ, ਢਿੱਲੋਂ ਪਰਿਵਾਰ ਨੇ ਵੀ ਇਹੀ ਕੀਤਾ ਹੋਇਆ ਸੀ, ਜਿੰਨੇ ਬਾਦਲ ਕੇ ਸਭ ਨੇ ਇਹੀ ਕੀਤਾ ਹੋਇਆ ਸੀ। ਇਹਨਾਂ ਨੇ ਇੱਕ ਪਰਮਿਟ ਦੀ ਐਕਸਟੈਂਸ਼ਨ ਦਸ ਦਸ ਵਾਰੀ ਲਈ ਵੀ ਸੀ, ਦਸ ਦਸ ਵਾਰ। ਮਤਲਬ ਕਿ ਇੱਕ ਪਰਮਿਟ ਸੀਗਾ ਬਠਿੰਡੇ ਤੱਕ ਦਾ, ਪਰ ਬੱਸ ਚੱਲਦੀ ਸੀ ਚੰਡੀਗੜ੍ਹ ਤੱਕ, ਇਲੀਗਲ। ਸਮਝ ਆ ਗਈ ਮੇਰੀ ਗੱਲ? ਠੀਕ ਹੈ ਭਾਈ। ਰੋਜ਼ ਗੱਲ ਸੁਣੋ ਮੇਰੀ, ਰੋਜ਼ ਇਹ ਬੱਸਾਂ ਨੜਿਨਵੇਂ ਹਜ਼ਾਰ ਕਿਲੋਮੀਟਰ ਇਲੀਗਲ ਚੱਲਦੀਆਂ ਸੀ। ਨੜਿਨਵੇਂ ਹਜ਼ਾਰ ਕਿਲੋਮੀਟਰ ਰੋਜ਼ ਇਹ ਬੱਸਾਂ ਇਲੀਗਲ ਚੱਲਦੀਆਂ ਸੀ। ਸਾਡੀ ਹਾਈ ਕੋਰਟ ਨੇ, ਇਹ ਮੈਂ ਜਵਾਬ ਉਹਨਾਂ ਨੂੰ ਦੇ ਰਹੀ ਹਾਂ ਜਿਨ੍ਹਾਂ ਨੇ ਕਿਹਾ ਰਾਜਾ ਜੀ ਨੇ ਟਰਾਂਸਪੋਰਟ ਮੰਤਰੀ ਬਣ ਕੇ ਕੀ ਕੀਤਾ, ਔਰ ਸਾਰੀ ਸੰਗਤ ਨੂੰ ਦੱਸਣਾ ਚਾਹੁੰਦੀ ਹੈ ਕਿਉਂਕਿ ਅਕਸਰ ਇਹ ਸਵਾਲ ਚੱਕਦੇ ਹੈ ਕਿ ਰਾਜਾ ਜੀ ਟਰਾਂਸਪੋਰਟ ਮਹਿਕਮੇ 'ਚ ਕੁਛ ਨਹੀਂ ਕਰਕੇ ਆਏ ਤੇ ਘਪਲਾ ਕਰਕੇ ਆਏ। ਮੈਂ ਜਵਾਬ ਦੇ ਰਹੀ ਹਾਂ ਜਿਸ ਥਾਂ ਤੋਂ। ਬਾਈ ਨੜਿਨਵੇਂ ਹਜ਼ਾਰ ਕਿਲੋਮੀਟਰ ਬੱਸਾਂ ਚੱਲਦੀਆਂ ਸੀ। ਸਾਡੀ ਹਾਈ ਕੋਰਟ ਨੇ ਦੋ ਹਜ਼ਾਰ ਬਾਰਾਂ 'ਚ ਹੁਕਮ ਦਿੱਤਾ ਸੀ ਕਿ ਜਿੰਨੀਆਂ ਇਲੀਗਲ ਬੱਸਾਂ ਚੱਲਦੀਆਂ ਉਹ ਪਰਮਿਟ ਰੱਦ ਕੀਤੇ ਜਾਣ। ਉਹ ਪਰਮਿਟ ਸੀ ਅੱਠ ਸੌ ਸੰਤਾਲੀ। ਰਾਜਾ ਵੜਿੰਗ ਜੀ ਨੇ ਉਹ ਸਾਰੇ ਪਰਮਿਟ, ਸਾਰੀਆਂ ਇਲੀਗਲ ਚੱਲਦੇ ਨੜਿਨਵੇਂ ਹਜ਼ਾਰ ਕਿਲੋਮੀਟਰ ਕੈਂਸਲ ਕਰਾਇਆ। ਜਦੋਂ ਕੈਂਸਲ ਕੀਤਾ ਤਾਂ ਭਾਈ ਇੱਕ ਕੈਂਸਲੇਸ਼ਨ ਦਾ ਜਿਹੜਾ ਆਰਡਰ ਹੁੰਦਾ ਹੈ ਨਾ, ਉਹ ਘੱਟੋ ਘੱਟ ਤੀਹ ਤੋਂ ਚਾਲੀ ਪੇਜਾਂ ਦਾ ਬਣਦਾ ਹੈ। ਵਕੀਲ ਕਹਿੰਦੇ, ਸਟਾਫ ਵਾਲੇ ਕਹਿੰਦੇ ਜੀ ਜੇ ਅਸੀਂ ਸਾਢੇ ਅੱਠ ਸੌ ਦਾ ਇੰਨਾ ਲੰਬਾ ਪਰਚਾ ਬਣਾਉਣ ਲੱਗ ਪਏ ਤਾਂ ਛੇ ਮਹੀਨੇ ਦਾ ਟਾਈਮ ਲੱਗ ਜਾਊਗਾ। ਦਿਨ ਰਾਤ ਵਕੀਲ ਭਾਏ, ਦਫ਼ਤਰ ਵਾਲੇ ਮੁੰਡੇ ਭਾਏ, ਵੀਹ ਬੰਦੇ ਲਗਾਤਾਰ ਚੌਵੀ ਘੰਟੇ ਕੰਮ ਕੀਤਾ ਤੇ ਸਾਢੇ ਅੱਠ ਸੌ ਪਰਮਿਟ ਐ ਕੈਂਸਲ ਕੀਤਾ ਇਹਨਾਂ ਦਾ। ਸਾਰੀਆਂ ਇਲੀਗਲ ਚੱਲਦੀਆਂ ਬੱਸਾਂ ਜਦੋਂ ਕੈਂਸਲ ਕੀਤੀਆਂ ਤੇ ਭਾਈ ਫਿਰ ਉਹਦੀ ਥਾਂ ਤੇ ਸਰਕਾਰੀ ਬੱਸਾਂ ਚਲਾਈਆਂ। ਜਦੋਂ ਸਰਕਾਰੀ ਬੱਸਾਂ ਚਲਾਈਆਂ ਤਾਂ ਮੇਰੀਆਂ ਮਾਵਾਂ ਫ੍ਰੀ ਚੜਨ ਲੱਗ ਪਈਆਂ, ਤਾਂ ਚੜਨ ਲੱਗੀਆਂ। ਇਹ ਤੁਹਾਡੇ ਭਾਈ ਨੇ ਤੁਸੀਂ ਚੜਨ ਪਤਾ ਕਿਉਂ ਲੱਗੇ ਹੋ? ਕਿਉਂਕਿ ਇਹਨਾਂ ਦਾ ਸਾਢੇ ਅੱਠ ਸੌ ਜਾਲੀ ਚੱਲਦੀ ਬੱਸ ਬੰਦ ਕਰਕੇ ਅਸੀਂ ਆਪਦੀਆਂ ਸਰਕਾਰੀ ਬੱਸਾਂ ਨਵੀਆਂ ਪਾ ਕੇ ਚਲਾਈਆਂ ਐ। ਇਹਨਾਂ ਨੂੰ ਰਾਜਾ ਵੜਿੰਗ ਤਾਂ ਭੈੜਾ ਲੱਗਦਾ ਹੈ। ਸਮਝ ਆ ਗਈ ਮੇਰੀ ਗੱਲ? ਅਗਲੀ ਗੱਲ ਭਾਈ, ਰੋਜ਼ ਦਾ ਜਦੋਂ ਇਹ ਕੈਂਸਲ ਕੀਤਾ ਤਾਂ ਫਿਰ ਸਾਡੇ ਟਰਾਂਸਪੋਰਟ ਮਹਿਕਮੇ ਨੂੰ ਮੁਨਾਫਾ ਹੋਣ ਲੱਗ ਪਿਆ। ਪਤਾ ਕਿੰਨਾ ਮੁਨਾਫਾ ਹੋਇਆ? ਰੋਜ਼ ਦਾ ਕਰੋੜ ਰੁਪਈਆ ਕਮਾਉਣ ਲੱਗ ਪਿਆ ਪੀਆਰਟੀਸੀ। ਇੱਕ ਦਿਨ ਦਾ ਮੁਨਾਫਾ ਇੱਕ ਰੁਪਈਆ, ਜਦੋਂ ਇਹ ਸਭ ਕੁਝ ਕੀਤਾ ਤੁਹਾਡੇ ਬਾਈ ਨੇ। ਅਗਲੀ ਗੱਲ ਭਾਈ, ਇਹਨਾਂ ਨੇ ਪਿਛਲੇ ਕਈ ਸਾਲਾਂ ਤੋਂ ਟੈਕਸ ਨਹੀਂ ਸੀ ਭਰਿਆ, ਟੈਕਸ ਖਾ ਜਾਂਦੇ ਸੀ। ਉਹ ਸਾਰਾ ਟੈਕਸ ਵੀਹ ਕਰੋੜ ਰੁਪਈਆ ਟੈਕਸ ਸੀ ਜਿਹੜਾ ਇਹਨਾਂ ਤੋਂ ਭਰਾਇਆ ਤੇ ਸਰਕਾਰ ਨੂੰ ਦਿੱਤਾ। ਤੇ ਜਿਹੜਾ ਇਹ ਕਹਿੰਦੇ ਆ ਨਾ ਰਾਜਾ ਵੜਿੰਗ ਬੋੜੀਆਂ ਖਾ ਗਿਆ, ਮੈਂ ਇਹਨਾਂ ਨੂੰ ਦੱਸਣਾ ਚਾਹੁੰਦੀ ਹਾਂ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਉੱਥੋਂ ਹੀ ਬੋੜੀਆਂ ਆਮ ਆਦਮੀ ਪਾਰਟੀ ਨੇ ਬਣਵਾਈਆਂ ਜਿੱਥੋਂ ਰਾਜਾ ਵੜਿੰਗ ਨੇ ਬਣਵਾਈਆਂ ਸੀ। ਉਹਨਾਂ ਨੇ ਪੁੱਛਿਆ ਤੁਸੀਂ ਵੀ ਖਾਧਾ?
ਇਹ ਸਵਾਲ ਕਰਦੀ ਹਾਂ ਮੈਂ ਇਹਨਾਂ ਲੋਕਾਂ ਨੂੰ, ਭਾਈ ਅਸੀਂ ਤਾਂ ਮੁੰਡੇ ਭਰਤੀ ਕੀਤੇ ਜਿੰਨੇ ਕਰ ਸਕਦੇ ਸੀ, ਨੱਬੇ ਦੇ ਨਾਲ ਹੀ ਆਏ ਸੀ ਤੇ ਨੱਬੇ ਹੀ ਮੁੰਡੇ ਭਰਤੀ ਕੀਤੇ। ਜਿੰਨੀ ਤਾਕਤ ਆਈ ਸੀ ਅਸੀਂ ਤਾਂ ਕਲਮ ਦੀ ਤਾਕਤ ਨੂੰ ਵਰਤਿਆ ਔਰ ਸਦਉਪਯੋਗ ਕੀਤਾ, ਤਨਖਾਹਾਂ ਵਧਾਈਆਂ, ਸਰਕਾਰ ਦੇ ਪ੍ਰੋਫਿਟ ਦੇ ਵਿੱਚ ਮੁਨਾਫਾ ਕੀਤਾ। ਅੱਜ ਤੱਕ ਟਰਾਂਸਪੋਰਟ ਮਹਿਕਮਾ ਮੁਨਾਫਾ ਕਮਾ ਰਿਹਾ ਰਾਜਾ ਵੜਿੰਗ ਜੀ ਕਰਕੇ, ਇਹਨਾਂ ਕਰਕੇ ਨਹੀਂ। ਆਮ ਆਦਮੀ ਪਾਰਟੀ ਨੇ ਤਾਂ ਸਾਡੀਆਂ ਮਾਵਾਂ ਦੀ ਤੇ ਭੈਣਾਂ ਦੀ ਕਣਕ ਵੀ ਖਾ ਗਏ ਇਹ ਲੋਕ, ਤਾਂ ਇਹ ਤਾਂ ਕਣਕ ਵੀ ਖਾ ਗਏ, ਇਹਨਾਂ ਨੇ ਕੀ ਦੇਣਾ ਸੀ? ਇਹ ਜਿਹੜੇ ਗੱਲਾਂ ਕਰਦੇ ਐ ਕਿ ਅਸੀਂ ਆਹ ਕਰ ਦਿਆਂਗੇ, ਮੇਰੀਆਂ ਬੀਬੀਆਂ ਨਾਲ ਭੈਣਾਂ ਨਾਲ ਵਾਅਦਾ ਕੀਤਾ ਸੀ ਹਜ਼ਾਰ ਰੁਪਈਆ ਦੇਵਾਂਗੇ, ਕੀਤਾ ਸੀ ਨਾ? ਤੇ ਬੀਜੀ ਜਿਹੜੀ ਮੁਖੀ ਹੁੰਦੀ ਹੈ ਨਾ ਪਰਿਵਾਰ ਦੀ, ਦਾਦੀ, ਉਹਨੂੰ ਇਹ ਲੱਗਦਾ ਹੈ ਹਜ਼ਾਰ ਮੇਰਾ ਆਊਗਾ, ਹਜ਼ਾਰ ਮੇਰੀ ਨੂੰਹ ਦਾ ਆਊਗਾ, ਹਜ਼ਾਰ ਮੇਰੀ ਧੀ ਦਾ ਆਊਗਾ, ਦੋ ਪੋਤੀਆਂ ਹਜ਼ਾਰ ਹਜ਼ਾਰ ਉਹਨਾਂ ਦਾ ਆਊਗਾ, ਹਜ਼ਾਰ ਮੇਰੀ ਦੋਹਤੀ ਦਾ ਆਊਗਾ। ਫਿਰ ਉਹ ਕਹਿੰਦੀ ਇਹ ਤਾਂ ਬਾਹਲਾ ਹੋ ਜਾਊਗਾ, ਚਲ ਗਿਣਨ ਦੀ ਲੋੜ ਨਹੀਂ, ਨੀਂਦ ਆ ਜਾਂਦੀ ਹੈ ਸੌਖੀ, ਤੇ ਰੋਜ਼ ਰਾਤ ਨੂੰ ਸੱਤ ਅੱਠ ਹਜ਼ਾਰ ਤੇ ਖਾਤੇ 'ਚ ਪਾ ਕੇ ਬੇਬੇ ਸੌਂਦੀ ਹੈ। ਫੇਰ ਕਾਂਗਰਸ ਕਿੱਥੇ ਚੰਗੀ ਲੱਗਦੀ ਹੈ? ਫੇਰ ਕੋਈ ਨਹੀਂ ਕਣਕ ਚੰਗੀ ਲੱਗਦੀ ਭਾਈ, ਫੇਰ ਪੈਨਸ਼ਨਾਂ ਨਹੀਂ ਚੰਗੀਆਂ ਲੱਗਦੀਆਂ। ਜਦੋਂ ਅਗਲੇ ਨੂੰ ਇਹ ਪਤਾ ਲੱਗਦਾ ਸੱਤ ਅੱਠ ਹਜ਼ਾਰ ਝਾੜੂ ਵਾਲੀ ਸਰਕਾਰ ਦੇ ਦੂਗੀ। ਜਦੋਂ ਭਾਈ ਬਾਈ ਤੋਂ ਮੰਗਣਾ ਹੈ ਮੇਰੇ ਤੋਂ, ਉਦੋਂ ਮੰਗਣਾ ਵੀ ਔਖਾ ਲੱਗਦਾ ਹੈ, ਬਾਈ ਹਿਸਾਬ ਵੀ ਮੰਗਦਾ ਹੈ, ਕੱਲ ਤਾਂ ਦਿੱਤਾ ਸੀ ਪੰਜ ਸੌ, ਅੱਜ ਫੇਰ ਮੰਗੀ ਜਾਨੀ ਹੈ, ਹੁਣੇ ਤਾਂ ਸੂਟ ਸਵਾਇਆ ਸੀ, ਅੱਜ ਫੇਰ ਮੰਗੀ ਜਾਨੀ ਹੈ, ਹੈ ਕਿ ਨਹੀਂ? ਉਦੋਂ ਬਾਈ ਫਿਰ ਝਾੜੂ ਵਾਲੀ ਸਰਕਾਰ ਬਾਹਲੀ ਚੰਗੀ ਲੱਗਦੀ ਹੈ। ਪਰ ਜਦੋਂ ਲਾਲਚ ਕੀਤਾ ਹਜ਼ਾਰ ਦਾ, ਲਾਲਚ ਕੀਤਾ ਹਜ਼ਾਰ ਦਾ, ਤੇ ਦਾਣਿਆਂ ਤੋਂ ਵੀ ਗਏ। ਸਾਡੇ ਨਾਲ ਉਹ ਹੋਈ। ਤੇ ਮੈਂ ਭੈਣਾਂ ਨੂੰ ਇਹ ਪੁੱਛਦੀ ਐ ਕਿ ਜਿਹੜੀ ਪੈਨਸ਼ਨ ਪੰਦਰਾਂ ਸੌ ਰੁਪਈਆ ਬਜ਼ੁਰਗ ਲੈਂਦੇ ਐ, ਇਹ ਕਿਹੜੀ ਸਰਕਾਰ ਨੇ ਕੀਤੀ ਸੀ ਭਾਈ? ਹਾਂਜੀ, ਕਿ ਝਾੜੂ ਵਾਲੇ ਕਰ ਝਾੜੂ ਵਾਲੇ ਨੇ ਕੀਤੀ ਹੈ? ਜਿਹੜੀ ਧੀਆਂ ਦੀ ਸ਼ਗਨ ਸਕੀਮ ਹੈ ਇਕਵੰਜਾ ਹਜ਼ਾਰ ਰੁਪਈਆ, ਇਹ ਕਿਹਨੇ ਕੀਤੀ ਹੈ ਭਾਈ? ਬੀਬੀਆਂ ਦਾ ਬੱਸਾਂ ਦਾ ਕਿਰਾਇਆ ਫ੍ਰੀ ਕਿਹਨੇ ਕੀਤਾ ਹੈ? ਨਰੇਗਾ ਕਿਹਨੇ ਦਿੱਤੀ ਹੈ? ਹੁਣ ਤਾਂ ਨਹੀਂ ਝਾੜੂ ਦੇ ਮਗਰ ਲੱਗ ਜਾਓਗੇ? ਹੁਣ ਬਾਈ ਝਾੜੂ ਵਾਲੇ ਇਹ ਕਹਿੰਦੇ ਐ ਕਿ ਹੁਣ ਅਸੀਂ ਹਜ਼ਾਰ ਨਹੀਂ, ਹੁਣ ਅਸੀਂ ਗਿਆਰਾਂ ਸੌ ਦੇਣਾ ਹੈ। ਵੇਖ ਲਓ, ਹੁਣ ਉਹ ਸੌ ਵਧਾ ਕੇ ਦੇਣ ਦੀ ਗੱਲ ਕਰਦੇ ਐ। ਮੈਂ ਭੈਣਾਂ ਨੂੰ ਇੱਕ ਬੇਨਤੀ ਕਰਦੀ ਐ, ਕਿਸੇ ਦੇ ਮਗਰ ਨਹੀਂ ਲੱਗਣਾ। ਜਿਵੇਂ ਇੱਕ ਟੀਚਰ ਕੁੜੀ ਹੋਵੇ, ਕੋਈ ਭੈਣ ਹੋਵੇ, ਕੋਈ ਬੀਬੀ ਹੋਵੇ, ਤਾਂ ਬੱਚੀਆਂ ਭੱਜ ਕੇ ਉਹਦੇ ਕੋਲ ਜਾਂਦੀਆਂ ਜਾਂਦੀਆਂ ਨਾ ਕਿ ਕੋਈ ਨਹੀਂ ਮੰਮੀ ਮੈਂ ਕੱਲੀ ਚਲੀ ਜਾਊਂਗੀ, ਮੈਂ ਆਪੇ ਕਰਾ ਲਿਆਉਂਗੀ। ਜੇ ਕੋਈ ਡਾਕਟਰ ਔਰਤ ਹੋਵੇ, ਕੰਨ ਵਿਖਾਉਣਾ ਹੋਵੇ, ਤਾਂ ਕਹੀਦਾ ਕਿਸੇ ਨੂੰ ਜਾਣ ਨਾਲ ਜਾਣ ਦੀ ਲੋੜ ਨਹੀਂ, ਮੈਂ ਆਪੇ ਚਲੀ ਜਾਊਂਗੀ, ਆਪੇ ਆਪਦਾ ਕੰਨ ਵੀ ਵਿਖਾ ਲਿਆਉਂਗੀ, ਦਵਾਈ ਵੀ ਲਿਆਉਂਗੀ। ਤੇ ਭਾਈ ਜੀ ਆਪਦੀ ਭੈਣ ਨੂੰ ਐਮਐਲਏ ਬਣਾ ਲਓਗੇ, ਸਾਰੀਆਂ ਹੀ ਪਹੁੰਚ ਜਾਇਆ ਕਰੋਗੇ ਮੇਰੇ ਕੋਲ ਘਰੇ।
ਦੇਖੋ, ਅੱਜ ਤੱਕ ਆਪਾਂ ਸੱਚ ਦੀ ਲੜਾਈ ਲੜੀ ਹੈ, ਕੰਮ ਕੀਤੇ ਹੈ, ਤੁਹਾਡਾ ਬਣਦਾ ਹੱਕ ਤੁਹਾਨੂੰ ਲਿਆ ਕੇ ਇੱਥੇ ਰੱਖਿਆ ਹੈ। ਤੇ ਅੱਜ ਤਾਂ ਅੱਜ ਜਿਸ ਕੁਰਸੀ ਤੇ ਰਾਜਾ ਵੜਿੰਗ ਜੀ ਬੈਠੇ ਹੈ ਨਾ, ਇਹਨਾਂ ਦੋਵਾਂ ਚੋਂ ਉਮੀਦ ਹੈਗੀ ਹੈ ਪਹੁੰਚ ਜਾਣਗੇ।
ਪਹੁੰਚਣਗੇ ਜੀ, ਪਹੁੰਚਣਗੇ।